ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋ। ਅਸੀਂ ਵੀ ਸਾਰੇ ਠੀਕ ਹਾਂ। ਅੱਜ ਆਪਾਂ ਬਣਾਉਣੇ ਆ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਤੇ ਚਟਨੀ।
ਆਪਾਂ ਪਿੱਛੋਂ ਤੋੜ ਕੇ ਲਿਆਂਦੇ ਮੂੰਗਰੇ ਤੇ ਰਾਜਵੀਰ ਨੇ ਵੱਢੇ ਪੱਠੇ, ਤੇ ਆਪਾਂ ਇੱਕ ਬੂਟੇ ਤੋਂ ਹੀ ਸਾਰੇ ਸੂੰਗਰੇ ਤੋੜ ਲਿਆਂਦੇ ਤੇ ਆਪਣੇ ਹੈਨਾ ਤੇ ਬੈਲਾਂ ਨੇ ਵੀ ਬਹੁਤ ਮਸਤੀ ਕੀਤੀ। ਤੇ ਤੁਸੀਂ ਸਾਨੂੰ ਦੱਸਿਓ ਵੀ ਸਾਡਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਦਾ ਵਾ।
ਕਿਵੇਂ ਹੋ?
ਆਪਾਂ ਰਸੋਈ 'ਚ ਲਿਆ ਕੇ ਸੂੰਗਰੇ ਕੱਟ ਲਏ ਆ। ਪਿੱਛੇ ਬਾਲਟੀ ਤੇ ਨਾ ਜਾਇਓ, ਇਹ ਸਾਡੀ ਦਾਣੇ ਵਾਲੀ ਬਾਲਟੀ ਆ, ਇਹ ਮੈਂ ਅੰਦਰ ਚੱਕ ਲਏ। ਇਹ 'ਚ ਆਲੂ ਲਿਆਂਦੇ ਸੀਗੇ ਪੱਟ ਕੇ ਉੱਥੋਂ, ਆਲੂ ਵੀ ਅਸੀਂ ਪੱਟ ਕੇ ਪਿੱਛੋਂ ਹੀ ਲਿਆਂਦੇ ਸੀ। ਤੇ ਆਹ ਵੱਡੇ ਸੂੰਗਰੇ ਆ, ਤੇ ਮੈਨੂੰ ਵੱਡੇ ਸੂੰਗਰੇ ਵਧੀਆ ਲੱਗਦੇ ਆ ਬਣਾਉਣੇ, ਕਿਉਂਕਿ ਇਹ ਛੇਤੀ ਬਣ ਜਾਂਦੇ ਆ। ਆਹ ਛੋਟੇ ਨਹੀਂ ਮੈਨੂੰ ਵਧੀਆ ਲੱਗਦੇ, ਇਹ ਤਾਂ ਟਾਈਮ ਬਾਹਲਾ ਲੱਗਦਾ। ਤੇ ਇੱਥੇ ਆਪਾਂ ਕੱਟ ਲਏ ਆ ਵਿੱਚੇ ਥੋੜ੍ਹੇ ਜਿਹੇ ਮੈਂ ਛੋਟੇ ਮੂੰਗਰੇ ਕੱਟੂੰਗੀ, ਕਿਉਂ ਸਬਜ਼ੀ ਸਾਨੂੰ ਜਲਦੀ ਚਾਹੀਦੀ, ਅਸੀਂ ਲੇਟ ਹੋ ਗਏ। ਤੇ ਮੈਨੂੰ ਵੱਡੇ ਕੱਟਣੇ ਜ਼ਿਆਦਾ ਪਸੰਦ ਲੱਗਦੇ ਨੇ, ਕਿਉਂਕਿ ਇਹ ਛੇਤੀ ਕੱਟੇ ਜਾਂਦੇ, ਛੋਟੇ ਨਹੀਂ ਕੱਟੇ ਜਾਂਦੇ।
ਕਰਨ ਨੂੰ ਤੇ ਮੈਨੂੰ
ਇੱਥੇ ਆਪਾਂ ਸਬਜ਼ੀ ਕੱਟ ਲਈ ਆ।
ਮੈਂ ਤਾਂ ਪਹਿਲਾਂ ਇਹ ਕੱਟਿਆ। ਜਿਹੜੇ ਛੋਟੇ ਹੁੰਦੇ ਆ, ਉਹ ਤਾਂ ਮੈਂ ਐਂ ਹੀ ਤੋੜ ਲੈਂਦੇ ਆ ਅਸੀਂ, ਇਹ ਇੱਦਾਂ ਬਸ ਐਂ ਹੀ ਤੋੜ ਕੇ। ਮੈਂ ਕਰਦ ਕੁਰਦ ਨਹੀਂ ਲੈਂਦੀ ਛੋਟਿਆਂ ਲਈ, ਵੱਡਿਆਂ ਲਈ ਕਰਦ ਲੈਣੀ ਪੈਂਦੀ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਬਸ ਮੈਂ ਤਾਂ ਐਂ ਹੀ ਤੋੜੀ ਜਾਂਦੀ ਹੁੰਦੀ ਹਾਂ। ਹੱਥ ਨਾਲ ਹੀ। ਛੋਟਿਆਂ ਨੂੰ ਟਾਈਮ ਲੱਗਦਾ। ਦੇਖੋ ਜੀ, ਮੈਂ
ਇੱਥੇ ਆਪਾਂ ਲਾਉਂਦੇ ਹਾਂ ਤੜਕਾ, ਹੁਣ ਰਿਫਾਈਨਡ ਤੇਲ ਦਾ ਹੀ ਲਾ ਦਾਂਗੇ। ਸਰ੍ਹੋਂ ਦਾ ਤੇਲ ਸੌਦੇ 'ਚ ਲਿਖਿਆ ਨਹੀਂ ਗਿਆ ਮੇਰੇ ਤੋਂ ਐਤਕੀਂ, ਤੇ ਤਾਂ ਕਰਕੇ। ਤੇ ਚਟਣੀ ਵੀ ਨਹੀਂ ਅੱਜ ਆਪਾਂ ਬਣਾਉਂਦੇ, ਚਟਣੀ ਵੀ ਫਿਰ ਕਿਸੇ ਦਿਨ ਬਣਾਵਾਂਗੇ। ਸਾਨੂੰ ਲੇਟ ਬਾਅਦ ਬਾਹਲਾ ਹੋ ਗਏ ਸੀ ਰਾਤ ਨੂੰ, ਤਾਂ ਕਰਕੇ। ਤੇ ਮੇਰੀ ਫਰੈਂਡ ਤਾਂ ਬਣਾਉਂਦੀ ਆ, ਤੋਂ ਬਗੈਰ ਹੀ ਬਣਾਉਂਦੀ ਆ ਗੰਢਿਆਂ ਤੋਂ, ਕਹਿੰਦੀ ਬਹੁਤ ਟੇਸਟੀ ਬਣਦੀ ਆ। ਤੇ ਆਪਾਂ ਕਿਸੇ ਦਿਨ ਬਗੈਰ ਗੰਢਿਆਂ ਤੋਂ ਵੀ ਬਣਾ ਕੇ ਦੇਖਾਂਗੇ। ਜ਼ਰੂਰੀ ਹੈ ਵੀ ਗੰਢੇ ਇੰਨੇ ਮਹਿੰਗੇ ਆਪਾਂ ਜ਼ਰੂਰੀ ਵਰਤਣੇ? ਜਦੋਂ ਗੰਢਿਆਂ ਤੋਂ ਬਗੈਰ ਬਣ ਸਕਦੀ ਹੈ ਸਬਜ਼ੀ, ਤੇ ਆਪਾਂ ਉਹ ਵੀ ਟਰਾਈ ਕਰਕੇ ਦੇਖਾਂਗੇ ਵੀ ਕਿਵੇਂ ਆ। ਤੇ ਬਾਹਰ ਮੌਸਮ ਵੀ ਬਹੁਤ ਵਧੀਆ ਸੀਗਾ ਤੇ ਆਪਣੀ ਹੈਨਾ ਬੈਲਾਂ ਨੇ ਤਾਂ ਪੂਰੀ ਮਸਤੀ ਕੀਤੀ। ਤੇ ਆਪਾਂ ਨਾਰਮਲ ਬਸ ਜਿਵੇਂ ਤੜਕਾ ਲਾਉਂਦੇ ਹਾਂ ਸਬਜ਼ੀ ਨੂੰ, ਗੰਢੇ ਪਾ ਕੇ ਤੇ ਜੀਰਾ ਜੂਰਾ ਪਾ ਕੇ, ਤੇ ਬਸ ਇੰਨਾ ਕੁ ਆਪਾਂ ਪਾਵਾਂਗੇ। ਤੇ ਟਮਾਟਰ ਤੋੜ ਲਿਆਂਦੇ ਸੀ ਪਿੱਛੋਂ ਆਪਾਂ, ਤੇ
ਇੱਧਰ ਆਪਾਂ ਪਿਆਜ਼
ਟਮਾਟਰ ਵੀ ਘਰ ਦੇ ਸੀ, ਪਾਵਾਂਗੇ ਟਮਾਟਰ। ਟਮਾਟਰ ਕੱਟ ਕੇ ਤੇ ਇੱਧਰ ਆਪਾਂ ਸਬਜ਼ੀ ਧੋ ਲਈ ਸੀਗੀ।
ਮੂੰਗਰੇ ਤੇ ਆਲੂ ਧੋ
ਇੱਕ ਦੋ ਵਾਰ ਧੋ ਲਈ ਸੀ, ਕਿਉਂ ਮੈਨੂੰ ਲੱਗਿਆ ਜਿਵੇਂ ਆਲੂ ਪੱਕੇ ਸੀਗੇ, ਉਹਦੇ 'ਚ ਮਿੱਟੀ ਸੀਗੀ, ਤਾਂ ਕਰਕੇ ਪਹਿਲਾਂ ਆਲੂ ਧੋਤੇ, ਫਿਰ ਇਹਨਾਂ ਦੋਨਾਂ ਨੂੰ ਫਿਰ ਮਿਕਸ ਕਰਕੇ ਕਰ ਲਿਆ। ਤੇ ਇਹ ਸਬਜ਼ੀ ਬਣਦੀ ਬਹੁਤ ਸਵਾਦ ਆ ਕਰਾਰੀ। ਇੱਥੇ ਆਪਾਂ ਟਮਾਟਰ ਕੱਟ ਲਏ ਤੇ ਤੜਕਾ ਆਪਣਾ ਬਸ ਭੁੱਜਣ ਵਾਲਾ ਹੀ ਆ। ਤੇ ਚਟਨੀ ਵੀ ਇਹਦੀ ਮਤਲਬ ਸਿੰਪਲ ਹੀ, ਆਪਾਂ ਕਿਸੇ ਦਿਨ ਬਣਾ ਕੇ ਦਿਖਾਵਾਂਗੇ ਤੁਹਾਨੂੰ ਚਟਨੀ। ਚਟਨੀ ਬਹੁਤ ਵਧੀਆ ਬਣਦੀ ਆ। ਅਸੀਂ ਪਹਿਲੀ ਵਾਰੀ ਬਣਾਈ ਸੀ ਚਟਨੀ, ਨਹੀਂ ਤਕਰੀਬਨ ਅਸੀਂ ਸਬਜ਼ੀ ਓ ਬਣਾਉਂਦੇ ਹਾਂ। ਤੇ ਮੂੰਗਰੇ ਸਾਡੇ ਹੁਣ ਲੈ ਵੀ ਬਹੁਤ ਜਾਣੇ ਜਾਂਦੇ ਆ, ਦੇ ਦੇਈਦੇ। ਅਸੀਂ ਇੰਨੇ ਮੂੰਗਰੇ ਕੀ ਕਰਨੇ ਆ, ਤੇ ਲੈ ਲਈਦੇ, ਕੋਈ ਤਾਂ ਲੈ ਜਾਂਦਾ, ਕੋਈ ਕਹਿ ਤੋੜ ਲਓ।
ਆਪਾਂ ਪਾਉਣੇ ਲੂਣ ਮਿਰਚ।
ਇੱਥੇ ਆਪਾਂ ਨੋਰਮਲ ਮਸਾਲੇ ਪਾਉਂਦੇ ਹਾਂ ਸਬਜ਼ੀ 'ਚ।
ਹੁਣ ਲੂਣ ਪਾਤਾ ਸੀ, ਵੀਡੀਓ ਔਨ ਕਰਨੀ ਭੁੱਲ ਗਈ।
ਤੇ ਸੋ ਤੁਸੀਂ ਦੱਸਿਓ ਵੀ ਸਾਨੂੰ ਤੁਸੀਂ ਕਿਵੇਂ ਬਣਾਉਂਦੇ ਹੋ ਸਬਜ਼ੀ ਮੂੰਗਰਿਆਂ ਦੀ। ਅਸੀਂ ਤਾਂ ਇਸੇ ਤਰ੍ਹਾਂ ਬਣਾਉਂਦੇ ਹਾਂ। ਮੂੰਗਰੇ ਅੱਡ ਹੁੰਦੇ ਆ, ਸੂੰਗਰੇ ਅੱਡ ਹੁੰਦੇ ਆ। ਸੂੰਗਰੇ ਲੰਬੇ ਹੁੰਦੇ ਆ, ਮੂੰਗਰੇ ਥੋੜ੍ਹੇ ਘੱਟ ਹੁੰਦੇ ਆ। ਉਹ ਜਿਵੇਂ ਅੱਖਾਂ 'ਚ ਪਾਉਣ ਵਾਲੇ ਨਹੀਂ ਮੂੰਗਰੇ ਹੁੰਦੇ, ਇਹ ਉਹ ਸ਼ੇਪ ਨਾਲ ਛੋਟੇ ਮੂੰਗਰੇ, ਉਹਨਾਂ ਨੂੰ ਮੂੰਗਰੇ ਕਹਿੰਦੇ। ਤੇ ਸੂੰਗਰੇ ਬਾਹਲੇ ਲੰਬੇ ਹੁੰਦੇ ਆ ਤੇ ਉਹ ਕੱਟਣ 'ਚ ਵੀ ਸੌਖੇ ਰਹਿੰਦੇ। ਇਹ ਨਿੱਕੇ ਨਿੱਕੇ ਜਿਹੇ ਹੱਥ 'ਚ ਨਹੀਂ, ਇਹ ਵੈਸੇ ਕਰਦ ਤੋਂ ਬਗੈਰ ਹੀ ਕੱਟੇ ਜਾਂਦੇ।
ਹੁਣ ਆਪਾਂ ਪਾ ਦੇਣਾ।
ਇੱਥੇ ਆਪਾਂ ਸਬਜ਼ੀ ਪਾ ਦਿੰਦੇ ਹਾਂ ਤੇ ਸਬਜ਼ੀ ਪਾ ਕੇ ਤੇ ਦਸਾਂ ਮਿੰਟਾਂ 'ਚ ਇਹ ਸਬਜ਼ੀ ਬਣ ਜਾਣੀ ਹੈ। ਤੇ ਮੇਰੇ ਮੂੰਗਰੇ ਵੀ ਥੋੜ੍ਹੇ ਸੀਗੇ ਤੇ ਆਲੂ ਮੈਂ ਜ਼ਿਆਦਾ ਪਾਤੇ। ਸਾਡੇ ਬੱਚਿਆਂ ਨੂੰ ਵੀ ਆਲੂ ਜ਼ਿਆਦਾ ਹੀ ਪਸੰਦ ਨੇ। ਪ੍ਰੀਤ ਵੀ ਬਹੁਤ ਆਲੂ ਖਾਂਦੀ ਆ। ਇਹਨੂੰ ਸਬਜ਼ੀ ਸੁਬਜ਼ੀ ਘੱਟ, ਇਹਨੂੰ ਆਲੂ ਜ਼ਿਆਦਾ ਹੋਣ। ਤਾਂ ਕਰਕੇ ਮੈਨੂੰ ਇੱਕ ਵੈਸੇ ਵੀ ਹਨੇਰਾ ਹੋ ਗਿਆ ਸੀ, ਤਾਂ ਕਰਕੇ ਜਲਦੀ ਜਲਦੀ ਕਰਕੇ ਮੂੰਗਰੇ ਥੋੜ੍ਹੇ ਪਏ ਤੇ ਆਲੂ ਮੈਂ ਪਾਤੇ ਬਹੁਤ ਜ਼ਿਆਦਾ।
ਇਹਨਾਂ ਨੂੰ ਅੰਦਰ ਕਰਕੇ ਜਾਈ ਰਾਜਵੀਰ, ਇਹਨਾਂ ਨੂੰ ਅੰਦਰ ਕਰ ਜੀ।
ਨਹੀਂ ਤਾਂ ਮੈਂ ਆਲੂ ਘੱਟ ਪਾਉਂਦੀ ਹੁੰਦੀ, ਮੂੰਗਰੇ ਜ਼ਿਆਦਾ ਪਾਉਂਦੀ ਹਾਂ। ਮੈਨੂੰ ਇਹ ਕਰਾਰੇ ਜਿਹੀ ਲੱਗਦੀ ਸਬਜ਼ੀ।
ਆਹੋ, ਬਾਹਰ ਫਿਰ ਕੁੱਤੇ ਕਾਤੇ ਨਾਲ ਲੜਦੀਆਂ ਦੂਜੇ ਨਾਲ।
ਤੁਸੀਂ ਹੋਰ ਦੱਸੋ, ਤੁਸੀਂ ਕਿਵੇਂ ਹਾਲ, ਕੀ ਹਾਲ ਚਾਲ ਹੈ ਤੁਹਾਡਾ?
ਲਓ ਜੀ, ਆਪਣੀ ਸਬਜ਼ੀ ਬਣ ਗਈ। ਲਓ ਜੀ, ਆਪਾਂ ਸਬਜ਼ੀ ਪਾਤੀ। ਹੁਣ ਆਪਾਂ 5-10 ਮਿੰਟ ਬਾਅਦ ਦੇਖਾਂਗੇ। ਹੁਣ ਆਪਾਂ ਇਹਨੂੰ ਦਿੰਨੇ ਆ ਢੱਕ।
ਬਣਾਓ ਵੀਡੀਓ।
ਲਓ ਜੀ, ਆਪਣੀ ਸਬਜ਼ੀ ਹੋ ਗਈ ਤਿਆਰ, ਆਲੂ ਤੇ ਮੂੰਗਰੇ। ਤੁਸੀਂ ਕਹਿੰਦੇ ਹੋਵੋਗੇ ਆਲੂ ਜ਼ਿਆਦਾ, ਆਲੂ ਜ਼ਿਆਦਾ, ਮੂੰਗਰੇ ਘੱਟ, ਪਰ ਹੈ ਨਾ ਅਸੀਂ ਲੇਟ ਹੋ ਗਏ ਸੀ। ਮੈਂ ਤਾਂ ਕਰਕੇ ਆਲੂ ਜ਼ਿਆਦਾ ਪਾ ਤੇ ਮੂੰਗਰੇ ਥੋੜ੍ਹੇ ਪਾਏ। ਮੇਰੇ ਕੋਲ ਟਾਈਮ ਨਹੀਂ ਸੀ, ਮੂੰਗਰੇ ਪਏ ਆ ਤੇ ਹਨੇਰਾ ਹੋ ਗਿਆ ਸੀ, ਬਾਪੂ ਰੋਟੀ ਮੰਗਦਾ ਸੀ, ਇਸ ਲਈ ਮੈਂ ਇਹ ਥਾਲੀ ਇਹ ਪਾਊਗਾ ਉੱਪਰ ਮੱਖਣੀ ਤੇ ਚਟਣੀ ਆਪਾਂ ਬਣਾਉਣੀ ਸੀ। ਉਹ ਚਟਣੀ ਆਪਾਂ ਤਾਂ ਨਹੀਂ ਬਣਾਈ ਕਿਉਂਕਿ ਮੂੰਗਰਿਆਂ ਦੀ ਸਬਜ਼ੀ ਆ। ਫਿਰ ਚਟਣੀ ਸਵੇਰੇ ਬਣਾਵਾਂਗੇ ਮੂੰਗਰਿਆਂ ਦੀ, ਜਦੋਂ ਇਹ ਖਤਮ ਹੋ ਗਈ। ਠੀਕ ਆ ਜੀ, ਦੱਸਿਓ ਤੁਹਾਨੂੰ ਕਿਵੇਂ ਲੱਗੀ ਸਾਡੀ ਸਬਜ਼ੀ ਬਣਾਈ ਹੋਈ।
ਆਏ ਥੋੜੀ ਬਣਾਉਣੀ।
Thank you ਜੀ ਤੁਹਾਡਾ ਜੀ ਮੇਰਾ ਬਲੌਗ ਦੇਖਣ ਲਈ। I hope ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਊ। ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।
ਪਤਾ ਨਹੀਂ ਕੀ ਕੀ ਰੱਖੂਗਾ ਹੁਣ।
thank you.
ਪੂਰੇ ਸਵਾਦ ਲਾਲ ਮਿਰਚ, ਗੰਢੇ,
ਸ਼ਾਹੀ ਰੋਟੀ।
ਸ਼ਾਹੀ ਰੋਟੀ ਖਾਊਗਾ। ਦਹੀਂ ਵੀ ਲੈਣਾ ਹਜੇ?
ਨਹੀਂ।
ਆਪਣੀ ਥਾਲੀ ਹੋ ਗਈ ਤਿਆਰ।
120 ਰੁਪਏ ਜੇ ਇਹਨੇ ਲੈਣੀ ਹੋਵੇ ਆਰਡਰ।
ਚਲੋ ਜੀ, ਖਾ ਕੇ ਦੱਸੋ ਜੀ ਕਿਵੇਂ ਬਣੀ।
ਵਧੀਆ ਸਵਾਦ। ਮੈਂ ਜੀ ਪਹਿਲੇ ਹੀ ਖਾ ਚੁੱਕੇ ਆ ਵੀਡੀਓ ਬਣਾਉਣ ਤੋਂ ਪਹਿਲਾਂ।
Okay okay, thank you.
ਇਹ ਪਹਿਲਾਂ ਦੀ ਹੈ ਜਦੋਂ ਅਸੀਂ ਮੂੰਗਰੇ ਤੋੜਦੇ, ਬੈਲਾਂ ਨੇ ਕੀਤੀ ਫੁੱਲ ਮਸਤੀ।